ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ, ਖਬਰਾਂ 'ਚ ਦੇਖ ਰਹੇ ਹੋ ਕਿ ਦਿਲਜੀਤ ਦੁਸਾਂਝ ਦੀ ਇੱਕ ਪਿਕਚਰ ਆਈ ਹੈ ਸਰਦਾਰ ਜੀ ਤਿੰਨ, ਉਸ ਨੂੰ ਰਾਈਟ ਵਿੰਗਰਸ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਟਰੋਲ ਕਰ ਰਹੇ ਨੇ ਔਰ ਔਰ ਉਹਨਾਂ ਦੀ ਜਿਹੜੀ ਟਰੋਲਿੰਗ ਹੈ, ਮੈਂ ਸਮਝਦਾ ਸਖਤ ਇਤਰਾਜ਼ ਹੈ ਮੈਨੂੰ ਉਸ ਤੇ। ਜਿਹੜੀ ਇਹ ਪਿਕਚਰ ਹੈ, ਇਹ ਫਰਵਰੀ ਦੇ ਮਹੀਨੇ 'ਚ ਕੰਪਲੀਟ ਹੋ ਚੁੱਕੀ ਸੀ। ਪਹਿਲਗਾਮ ਵਾਲੇ ਅਟੈਕ ਤੋਂ ਪਹਿਲੇ ਇਹ ਪਿਕਚਰ ਕੰਪਲੀਟ ਹੋ ਚੁੱਕੀ ਸੀ। ਉਹਦੇ 'ਚ ਇੱਕ ਪਾਕਿਸਤਾਨੀ ਆਰਟਿਸਟ ਸੀਗੀ। ਬੜੀਆਂ ਪਿਕਚਰਾਂ ਪਾਕਿਸਤਾਨੀ ਆਰਟਿਸਟ ਮੈਂ ਸਮਝਦਾ ਸਾਡੇ ਨਾਲ ਬਣਾਉਂਦੇ ਨੇ ਜਾਂ ਹੋਰ ਵੀ ਪ੍ਰੋਗਰਾਮ ਇੱਥੇ ਕਈ ਹੁੰਦੇ ਨੇ। ਅਸੀਂ ਦੁਬਈ ਜਾਂਦੇ ਹਾਂ ਕ੍ਰਿਕਟ ਮੈਚ ਕਰਨ ਵਾਸਤੇ, ਉਹਦਾ ਕੋਈ ਸੰਗਿਆਨ ਨਹੀਂ ਲੈਂਦਾ। ਫਰਵਰੀ ਦੇ ਵਿੱਚ ਇਸ ਪਿਕਚਰ ਦੀ ਸ਼ੂਟਿੰਗ ਖਤਮ ਹੋ ਚੁੱਕੀ ਸੀ। ਨੈਸ਼ਨਲ ਚੈਨਲਸ ਤੇ ਡਿਬੇਟ ਹੁੰਦੀ ਹੈ ਜਿੱਥੇ ਪਾਕਿਸਤਾਨੀ ਐਂਕਰਸ ਜਿਹੜੇ ਨੇ ਪਾਕਿਸਤਾਨੀ ਲੋਕਾਂ ਨੂੰ ਬਿਠਾਉਂਦੇ ਨੇ ਆਪਣੀ ਟੀਆਰਪੀ ਵਧਾਉਣ ਵਾਸਤੇ, ਉਹਦਾ ਕੋਈ ਡਿਸਪਿਊਟ ਨਹੀਂ ਹੁੰਦਾ। ਇਹਦੀ ਟਰੋਲਿੰਗ ਹੋ ਰਹੀ ਹੈ ਜਦ ਕਿ ਸੰਧੂਰ ਜਿਹੜਾ ਆਪਾਂ ਐਕਸ਼ਨ ਲਿਆ ਹੈ, ਆਪਰੇਸ਼ਨ ਸੰਧੂਰ, ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਨੂੰ ਹੋਇਆ। ਮੈਨੂੰ ਨਹੀਂ ਸਮਝ ਆਉਂਦੀ ਕਿ ਜੇ ਪੰਜਾਬ ਪਚਾਨਵੇਂ ਬਣਦੀ ਹੈ, ਉਸ ਨੂੰ ਰੋਕਿਆ ਜਾਂਦਾ ਜਿਹੜਾ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਜ਼ਿੰਦਗੀ ਦੇ ਉੱਤੇ ਹੈਗਾ, ਔਰ ਉਸ ਪਿਕਚਰ ਨੂੰ ਇਸ ਲਈ ਰੋਕਿਆ ਜਾਂਦਾ ਕਿ ਉਹ ਸੱਚ ਦਿਖਾ ਰਿਹਾ ਕਿ ਕਿਸ ਤਰੀਕੇ ਨਾਲ ਹਿਊਮਨ ਰਾਈਟਸ ਦਾ ਹਨਨ ਹੋਇਆ ਸੀ। ਪੱਚੀ ਹਜ਼ਾਰ ਤੋਂ ਵੱਧ ਨੌਜਵਾਨਾਂ ਨੂੰ ਪੁਲਿਸ ਨੇ ਸਰਕਾਰੀ, ਜਿਸ ਨੂੰ ਸਟੇਟ ਕਿਲਿੰਗ ਕਹਿੰਦੇ ਨੇ, ਉਹ ਹੋਈ ਸੀਗੀ। ਆਪਾਂ ਪੰਜਾਹ ਸਾਲ ਦੀ ਐਮਰਜੈਂਸੀ ਦੇ ਦਿਨ ਮਨਾ ਰਹੇ ਹਾਂ, ਸ਼ਾਇਦ ਲੱਗਦਾ ਨਹੀਂ ਕਿ ਅਨਡਿਕਲੇਅਰਡ ਐਮਰਜੈਂਸੀ ਹੈਗੀ ਹੈ। ਮੈਨੂੰ ਨਹੀਂ ਸਮਝ ਆਂਦੀ ਕਿ ਇਸ ਪਿਕਚਰ ਦੇ ਉੱਤੇ ਕਿਉਂ ਐਡਾ ਵਿਰੋਧ ਕੀਤਾ ਜਾ ਰਿਹਾ ਹੈ। ਦਿਲਜੀਤ ਦੁਸਾਂਝ ਜਿਹੜਾ ਉਹ ਹਿੰਦੁਸਤਾਨ ਨੂੰ ਰਿਪਰੈਜ਼ੈਂਟ ਕਰਦਾ, ਉਹ ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰਦਾ। ਉਸਨੇ ਵੱਡੀ ਵੱਡੀ ਜਗ੍ਹਾ ਤੇ ਜਾ ਕੇ ਝੰਡੇ ਹਿੰਦੁਸਤਾਨ ਦੇ ਲਗਾਏ ਨੇ। ਔਰ ਅਜੀਬ ਗੱਲ ਇਹ ਹੈ, ਮੈਨੂੰ ਡੀਐਸਜੀਐਮਸੀ ਦੀ ਨਹੀਂ ਸਮਝ ਲੱਗਦੀ ਕਿ ਕੰਗਨਾ ਰਣੌਤ ਦੇ ਖਿਲਾਫ ਉਹ ਬੋਲਣ ਨੂੰ ਤਿਆਰ ਨਹੀਂ ਜਦੋਂ ਉਹ ਬੋਲਦੀ ਹੈ। ਉਹ ਕਦੀ ਵੀ ਬੰਦਾ ਬੈਰਾਗੀ ਨਾਮ ਰੱਖਿਆ ਜਾਂਦਾ ਹਰਿਆਣਾ ਸਰਕਾਰ ਵੱਲੋਂ, ਉਸ ਤੇ ਨਹੀਂ ਬੋਲਦੀ। ਦਿਲਜੀਤ ਦੁਸਾਂਝ ਦੀ ਇਹ ਪਿਕਚਰ ਜਿਹੜੀ ਜਿਹਦਾ ਵਿਰੋਧ ਕੀਤਾ ਜਾ ਰਿਹਾ, ਉਸ ਤੇ ਨਹੀਂ ਉਹ ਬੋਲਦੀ ਪਈ। ਇਹ ਕਿਹਨਾਂ ਦੇ ਉੱਤੇ ਬੋਲਦੀ ਹੈ? ਮੈਨੂੰ ਨਹੀਂ ਸਮਝ ਆਉਂਦੀ ਕਿ ਇਹ ਸਿੱਖ ਸੰਸਥਾਨ ਜਿਹੜੇ ਨੇ ਇਹ ਸਾਡੇ ਇਹ ਇਹ ਲੱਚਰ ਹੋ ਚੁੱਕੇ ਨੇ ਜਾਂ ਅਪਾਹਿਜ ਹੋ ਚੁੱਕੇ ਨੇ। ਉਹਦਾ ਕਾਰਨ ਕੀ ਹੈ? ਇਸ ਕਰਕੇ ਲੱਚਰ ਹੋ ਚੁੱਕੇ ਆ, ਅਪਾਹਿਜ ਹੋ ਚੁੱਕੇ ਨੇ, ਕਿਉਂਕਿ ਸਾਡੇ ਜਿਹੜੇ ਲੀਡਰ ਨੇ, ਜਿਨ੍ਹਾਂ ਨੂੰ ਅਸੀਂ ਅਹੁਦਿਆਂ ਤੇ ਬਿਠਾਇਆ ਹੋਇਆ, ਉਹ ਬੋਲਣ ਨੂੰ ਤਿਆਰ ਨਹੀਂ। ਇਹਦਾ ਮੈਂ ਸਮਝਦਾ ਕਿ ਇਸ ਪਿਕਚਰ ਦੇ ਹੱਕ ਦੇ ਵਿੱਚ ਸਰਕਾਰ ਨੂੰ ਫੈਸਲਾ ਲੈਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।